ਅਫੀਮ ਤੁਹਾਨੂੰ ਐਨਰਜੀ ਦਿੰਦੀ ਨਹੀਂ ਆ। ਅਫੀਮ ਜਿਹੜੀ ਹੈ ਤੁਹਾਡੇ ਸਰੀਰ ਦੇ ਵਿੱਚ ਰਿਜ਼ਰਵ ਹੁੰਦਾ, ਜਿਹਨੂੰ ਸਰੀਰ ਸੇਵ ਕਰਕੇ ਰੱਖਦਾ, ਉਹਨੂੰ ਉਹ ਉਡਾ ਕੇ ਰੱਖ ਦਿੰਦੀ। ਇਨਸਾਨ ਸੋਚਦਾ ਮੇਰੇ 'ਚ ਕਰੰਟ ਬੜਾ ਆ ਗਿਆ, ਮੈਂ ਤੇ ਜੀ ਚੜ੍ਹਿਆ ਹੋਇਆ ਹੁਣ। ਇਹੀ ਅਫੀਮ ਜਿਹਨੂੰ ਲੋਕੀ ਰੌਲਾ ਪਾ ਰਹੇ ਨੇ, ਸਾਡੇ ਕਿਸਾਨ ਜੀ ਇੱਥੇ ਲੈ ਕੇ ਆਓ ਖੇਤੀ। ਤੁਸੀਂ ਸ਼ਕਲਾਂ ਵੇਖੀਆਂ ਜਿੱਥੇ ਖੇਤੀ ਹੋ ਰਹੀ ਹੈ, ਪਰਖੱਚੇ ਉੱਡੇ ਹੋਏ ਉਹਨਾਂ ਦੀ, ਬਾਚੀਆਂ ਨਿਕਲੀਆਂ ਹੋਈਆਂ ਉਹਨਾਂ ਦੀਆਂ, ਕੋਈ ਰੂਪ ਰੰਗ ਆ ਨਹੀਂ ਸਕਦਾ ਉਹਨਾਂ 'ਤੇ। ਹੈਰੋਇਨ, ਮੋਰਫੀਨ, ਪਾਪਾਵਰੀਨ, ਇੱਦਾਂ ਦੇ ਕੈਮੀਕਲ ਜਿਹੜੇ ਨੇ ਉਹਦੇ ਚੋਂ ਪ੍ਰਾਪਤ ਹੁੰਦੇ ਨੇ ਅਫੀਮ ਦੇ ਵਿੱਚੋਂ। ਸਾਡੇ ਤੇ ਖਸਖਸ ਨਹੀਂ ਅਲਾਊਡ। ਜਿਹੜਾ ਇਨਸਾਨ ਖਸਖਸ ਦਾ ਇਸਤੇਮਾਲ ਕਰੇਗਾ, Drug Test ਦੇ ਵਿੱਚ ਉਹ Positive ਆਵੇਗਾ।
ਮਤਲਬ ਇਸ ਤਰੀਕੇ ਨਾਲ ਜਾਣਕਾਰੀ ਦਿੱਤੀ ਜਾਂਦੀ ਹੈ, ਸਾਇੰਟੀਫਿਕਲੀ ਕਹਿ ਲਓ ਜਾਂ ਹੋਰ ਤਰੀਕੇ ਨਾਲ, ਤੁਸੀਂ ਇੰਨਾ ਕੁ Positive ਬਣਾ ਕੇ ਪੇਸ਼ ਕਰਦੇ ਹੋ ਕਿ ਲੱਗਦਾ ਹੈ ਕਿ ਇਹ ਤਾਂ ਬਹੁਤ ਨਾਰਮਲ ਚੀਜ਼ਾਂ ਨੇ, ਇਹ ਤਾਂ ਤੁਸੀਂ ਜੇ ਲਓਗੇ ਤਾਂ ਤੁਹਾਨੂੰ ਮੈਡੀਸਨਲ ਪ੍ਰੋਪਰਟੀਜ਼ ਨੇ, ਤੁਸੀਂ ਲੈ ਰਹੇ ਹੋ ਤਾਂ ਤੁਸੀਂ ਬਹੁਤ ਸਿਹਤਯਾਬ ਹੋ ਜਾਓਗੇ। ਮੈਂ ਰਿਐਲਿਟੀ ਦੱਸ ਰਹੀ ਜੋ ਮੈਂ ਆਪਣੇ ਦੇਖਦੀ ਹਾਂ ਕਿ ਮਤਲਬ ਇਸ ਤਰੀਕੇ ਦੇ ਨਾਲ ਪ੍ਰਮੋਟ ਕੀਤਾ ਜਾਂਦਾ ਇਹਨੂੰ।
ਅਫੀਮ ਇੱਕ ਨਾਨ ਸਿੰਥੈਟਿਕ ਡਰੱਗ ਹੈ। ਡਰੱਗ ਮੀਨਸ ਨਸ਼ਾ। ਤੇ ਧਰਮ ਦੇ ਵਿੱਚ ਵੀ ਅੱਜ ਕੱਲ੍ਹ ਇਹਨੂੰ ਕਹਿ ਰਹੇ ਵੀ ਇਹ ਦਵਾਈ ਹੈ, ਰੋਗ ਦੂਰ ਕਰਦੀ ਹੈ ਜੀ, ਸਰੀਰ ਨੂੰ ਠੀਕ ਕਰਦੀ ਹੈ। ਇਨਸਾਨ ਮੋਹਿਤ ਹੋ ਜਾਂਦਾ, ਮਸਤ ਹੋ ਜਾਂਦਾ, ਜਿਵੇਂ ਨਸ਼ਾ ਲਾ ਕੇ ਕਰਦਾ ਨਾ। ਐਜ਼ ਅ ਖੁਰਾਕ ਜਦੋਂ ਬੰਦਾ ਡੇਲੀ ਸੇਵਨ ਕਰਦਾ ਅਫੀਮ ਦਾ, ਸੱਤਿਆਨਾਸ਼ ਕਰਕੇ ਰੱਖ ਦਿੰਦੀ ਹੈ ਉਹਦਾ, ਖੋਖਲਾ ਕਰ ਦਿੰਦੀ ਹੈ ਸਰੀਰ ਨੂੰ। ਵੱਡੇ ਵੱਡਿਆਂ ਨੂੰ, 50 ਸਾਲ, 60 ਸਾਲ ਦੀ ਉਮਰ ਦੇ ਨੂੰ ਪਤਾ ਨਹੀਂ, ਜਿਨ੍ਹਾਂ ਦੀ ਸਿਵਿਆਂ ਦੇ ਵਿੱਚ ਲੱਤਾਂ ਨੇ, ਉਹ ਕਹਿੰਦੇ ਅਫੀਮ ਬਹੁਤ ਚੰਗੀ ਹੈ, ਅਸੀਂ 50-50 ਸਾਲ ਖਾਧੀ ਹੈ, ਕਹਿੰਦੇ ਬਹੁਤ ਵਧੀਆ ਸੀ, ਤੇ ਸਰੀਰ ਦੇ ਪਰਖੱਚੇ ਉੱਡੇ ਹੋਏ ਆ। ਵੀ ਤੁਸੀਂ ਕੋਈ ਚੀਜ਼ ਸਮਾਜ ਦੇ ਵਿੱਚ ਫੈਲਾਣੀ ਆ, ਇੰਨਾ ਕੁ ਜ਼ਿਆਦਾ ਪ੍ਰਮੋਟ ਕਰੋ, ਇੰਨਾ ਕੁ ਜ਼ਿਆਦਾ ਉਹਦਾ ਪ੍ਰਚਾਰ ਕਰੋ ਵੀ ਉਹ ਆਮ ਜਿਹੀ ਹੋ ਜੇ।
ਆਮ ਜਿਹੀ ਹੋ ਜੇ, ਬਿਲਕੁਲ ਸਹੀ।